ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਸੱਤ ਦਾ ਪਹਾੜਾ। ਇੱਕ ਸੱਤਾ ਸੱਤਾ, ਦੋ ਸੱਤੇ ਚੌਦਾਂ, ਤਿੰਨ ਸੱਤਾ ਇੱਕੀ, ਚਾਰ ਸੱਤਾ ਅਠਾਈ, ਪੰਜ ਸੱਤਾ ਪੈਂਤੀ, ਛੇ ਸੱਤ ਬਿਆਲੀ, ਸੱਤੋ ਸੱਤ ਉਣੰਜਾ, ਅੱਠੋ ਸੱਤ ਛਪੰਜਾ, ਨੌ ਸੱਤ ਤਰੇਹਠ, ਦਸ ਸੱਤ ਸੱਤਰ। ਇਹ ਸੀ ਜੀ ਆਪਣਾ ਪੰਜਾਬੀ ਵਿੱਚ ਸੱਤ ਦਾ ਪਹਾੜਾ। ਇੱਕ ਸੱਤਾ ਸੱਤਾ, ਦੋ ਸੱਤੇ ਚੌਦਾਂ, ਤਿੰਨ ਸੱਤਾ ਇੱਕੀ, ਚਾਰ ਸੱਤਾ ਅਠਾਈ, ਪੰਜ ਸੱਤ ਪੈਂਤੀ, ਛੇ ਸੱਤ ਬਿਆਲੀ, ਸੱਤੋ ਸੱਤ ਉਣੰਜਾ, ਅੱਠੋ ਸੱਤ ਛਪੰਜਾ, ਨੌ ਸੱਤ ਤਰੇਹਠ, ਦਸ ਸੱਤ ਸੱਤਰ। ਤੇ ਜੀ ਆਪਾਂ ਤੁਹਾਨੂੰ ਹੁਣ ਇੰਗਲਿਸ਼ 'ਚ ਵੀ ਰਿਪੀਟ ਕਰ ਦਾਂਗੇ ਜੀ। ਜਿਨ੍ਹਾਂ ਨੂੰ ਪੰਜਾਬੀ ਸਿੱਖ ਰਹੇ ਨੇ, ਉਹਨਾਂ ਨੂੰ ਹਜੇ ਨਹੀਂ ਆ ਰਹੀ ਤੇ ਉਹ ਇੰਗਲਿਸ਼ 'ਚ ਬੋਲਣਾ ਆਉਂਦਾ ਹੈ, ਉਹਨਾਂ ਨੂੰ ਪੰਜਾਬੀ 'ਚ ਨਹੀਂ ਆਉਂਦਾ, ਤੇ ਉਹ ਵੀ ਮੈਂ ਰਿਪੀਟ ਕਰਾਂਗੀ। ਇੱਕ ਸੱਤ ਜਾਂ ਸੱਤ, ਦੋ ਸੱਤ ਜਾਂ ਚੌਦਾਂ, ਤਿੰਨ ਸੱਤ ਜਾਂ ਇੱਕੀ, ਚਾਰ ਸੱਤ ਜਾਂ ਅਠਾਈ, ਪੰਜ ਸੱਤ ਜਾਂ ਪੈਂਤੀ, ਛੇ ਸੱਤ ਜਾਂ ਬਤਾਲੀ, ਸੱਤ ਸੱਤ ਜਾਂ ਉਣਾਨਵੇਂ, ਅੱਠ ਸੱਤ ਜਾਂ ਛਪੰਜਾ, ਨੌਂ ਸੱਤ ਜਾਂ ਤਿਰਸਠ, ਦਸ ਸੱਤ ਜਾਂ ਸੱਤਰ ਸੱਤਰ। ਠੀਕ ਹੈ ਜੀ। ਪਹਿਲਾਂ ਆਪਾਂ ਤੁਹਾਨੂੰ ਪੰਜਾਬੀ ਚ ਸਿਖਾਇਆ ਸੀ ਤੇ ਹੁਣ ਆਪਾਂ ਤੁਹਾਨੂੰ ਇੰਗਲਿਸ਼ ਚ ਸਿਖਾਇਆ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ।